Punjab ਤੇ ਦੇਸ਼ ਦੁਨੀਆ ਦੀਆਂ ਖਬਰਾਂ ਨਾਲ ਨਾਤਾ ਰੱਖਣ ਵਾਲੇ ਸਾਡੇ ਸਾਰੇ ਹੀ ਭੈਣਾਂ ਵੀਰਾਂ ਨੂੰ ਪਿਆਰ ਭਰੀ ਨਿੱਘੀ ਸਤਿ ਸ਼੍ਰੀ ਅਕਾਲ ਆ ਜੀ। ਆਪਾਂ ਸਾਰੇ ਜਾਣਦੇ ਹਾਂ ਕਿ ਇਸ ਵੇਲੇ ਦੇਸ਼ ਦੇ ਵਿੱਚ ਤੇ Punjab ਦੇ ਵਿੱਚ ਬਹੁਤ ਕੁਝ ਐਸਾ ਵਾਪਰ ਰਿਹਾ ਜਿਹੜਾ ਕਿ ਸਭ ਨੂੰ ਹੈਰਾਨ ਵੀ ਕਰ ਜਾਂਦਾ ਤੇ ਕਈ ਵਾਰੀ ਪਰੇਸ਼ਾਨ ਵੀ ਕਰ ਜਾਂਦਾ। Punjab ਦੇ ਵਿੱਚ ਜ਼ਿਮਨੀ ਚੋਣਾਂ ਦਾ ਕੰਮ ਨਿਬੜ ਗਿਆ। ਪਿਛਲੇ ਮਹੀਨੇ ਡੇਢ ਮਹੀਨੇ ਤੋਂ ਜਿਹੜੀ ਡੌਂਡੀ ਸਾਰੀਆਂ ਸਿਆਸੀ ਪਾਰਟੀਆਂ ਦੇ ਆਗੂਆਂ ਨੇ ਪਿੱਟੀ ਸੀ ਕਿ ਭਾਈ ਅਸੀਂ ਜਿੱਤਾਂਗੇ, ਅਸੀਂ ਜਿੱਤਾਂਗੇ, ਟਿਕਟ ਸਾਨੂੰ ਨਹੀਂ ਮਿਲੀ, ਟਿਕਟ ਕਿਉਂ ਨਹੀਂ ਮਿਲੀ, ਟਿਕਟ ਲੈ ਕੇ ਛੱਡਾਂਗੇ, ਬਗਾਵਤ ਕਰ ਜਾਂਗੇ, ਫਲਾਂ ਕਰ ਜਾਂਗੇ, ਢੀਂਗ ਕਰ ਜਾਂਗੇ, ਉਹਨਾਂ ਸਾਰੀਆਂ ਗੱਲਾਂ ਦੇ ਉੱਤੇ ਫੁੱਲ ਸਟਾਪ ਤਾਂ ਲੱਗ ਗਿਆ ਕਿਉਂਕਿ ਕੁਝ ਘੰਟੇ ਪਹਿਲਾਂ ਇਹਨਾਂ ਚਾਰਾਂ ਸੀਟਾਂ ਦੇ ਉੱਤੇ ਵੋਟਾਂ ਪੈ ਹਟੀਆਂ ਤੇ Punjab ਦੇ ਮੁੱਖ ਚੋਣ ਅਧਿਕਾਰੀ ਨੇ ਜਿਹੜੇ ਸੀ ਸਿਬਨ, ਉਹਨਾਂ ਨੇ ਇਹ ਗੱਲ ਕਹੀ ਆ ਕਿ ਲਗਭਗ 63% ਵੋਟਾਂ, ਔਸਤਨ ਦੀ ਗੱਲ ਕਰੀਏ ਤਾਂ ਲਗਭਗ 63% ਵੋਟਾਂ ਪਈਆਂ। ਸਭ ਤੋਂ ਵੱਧ ਵੋਟਾਂ ਜਿਹੜੀਆਂ ਉਹ ਗਿੱਦੜਬਾਹਾ ਖੇਤਰ ਦੇ ਵਿੱਚ ਪਈਆਂ ਤੇ ਬਾਕੀ ਜਿਹੜੇ ਵੱਖ-ਵੱਖ ਖੇਤਰਾਂ ਦੇ ਵਿੱਚ ਆਪਾਂ ਜਾਣਦੇ ਹਾਂ ਕਿ ਜਿਵੇਂ ਜਿਵੇਂ ਵੋਟਾਂ ਪਈਆਂ ਉਹਦੇ ਬਾਰੇ ਮੀਡੀਆ ਦੇ ਵਿੱਚ ਬਹੁਤ ਸਾਰੀਆਂ ਜਾਣਕਾਰੀਆਂ ਹੁਣ ਤੱਕ ਆ ਚੁੱਕੀਆਂ। ਉਸ ਤੋਂ ਅਗਲੀ ਗੱਲ ਮਹੱਤਵਪੂਰਨ ਇਹ ਆ ਵੀ ਜਿਸ ਤਰੀਕੇ ਦੇ ਨਾਲ ਐਤਕੀ ਵੋਟਾਂ ਦਾ ਕੰਮ ਇਹ ਚੱਲਿਆ ਤੇ ਜਿਸ ਤਰੀਕੇ ਨਾਲ 45 ਉਮੀਦਵਾਰਾਂ ਦੀ ਕਿਸਮਤ ਮਸ਼ੀਨਾਂ 'ਚ ਬੰਦ ਹੋਈ ਆ, ਹੁਣ ਜਿਹੜੇ ਅਗਲੇ 2 ਦਿਨ ਆ 21 ਤੇ 22 ਤਰੀਕ, ਯਾਨੀ ਕਿ 21 ਤੇ 22 ਨਵੰਬਰ, ਸਾਰੇ ਹੀ ਉਮੀਦਵਾਰ ਭਾਵੇਂ ਉਹ ਆਜ਼ਾਦ ਆ ਤੇ ਭਾਵੇਂ ਕਿਸੇ ਪਾਰਟੀ ਦਾ, ਸਾਰੇ ਦੇ ਸਾਰੇ ਉਮੀਦਵਾਰ ਹੀ ਇਸ ਵੇਲੇ ਜਿੱਤੇ ਆ, ਸਾਰੇ ਦੇ ਸਾਰੇ ਉਮੀਦਵਾਰ ਹੀ ਆਪਾਂ ਜਾਣਦੇ ਕਿ ਵਿਧਾਇਕ ਵਾਲੀ ਫੀਲਿੰਗ ਲੈਣਗੇ। ਪਰ 23 ਤਰੀਕ ਨੂੰ ਸਵੇਰੇ ਜਦੋਂ 8 ਵਜੇ VOTING ਮਸ਼ੀਨਾਂ ਖੁੱਲਣੀਆਂ ਤੇ ਮੇਰਾ ਖਿਆਲ ਹੈ ਵੀ 9:30 10 ਵਜੇ ਇਸ ਗੱਲ ਦਾ ਕਲੀਅਰ ਹੋ ਜਾਊਗਾ ਕਿ ਕਿਹੜੀ ਪਾਰਟੀ ਕਿੰਨੇ ਕੁ ਪਾਣੀ ਦੇ ਵਿੱਚ ਹੈ, ਕਿਹੜੀ ਪਾਰਟੀ ਕੀ ਕੁਛ ਕਰਦੀ ਹੈ ਤੇ 45 ਦੇ ਵਿੱਚੋਂ ਕਿਹੜੇ 4 ਉਮੀਦਵਾਰ ਜਿੱਤਦੇ ਆ। ਵੈਸੇ ਐਤਕੀ ਜੋ ਜੋ ਕੁਝ ਹੋਇਆ, ਜੋ ਜੋ ਕੁਝ ਅਸੀਂ ਦੇਖਿਆ, ਉਹ ਅਸੀਂ ਕੱਲ੍ਹ ਵੀ ਗੱਲ ਕੀਤੀ ਸੀ ਖਬਰਾਂ ਦੇ ਵਿੱਚ ਕਿ Punjab ਦੇ ਲੋਕਾਂ ਨੇ ਜਾਂ ਇਹਨਾਂ ਚਾਰਾਂ ਸੀਟਾਂ ਦੇ ਲੋਕਾਂ ਨੇ ਤਮਾਸ਼ਾ ਹੀ ਦੇਖਿਆ ਤੇ ਵੈਸੇ ਲੋਕਾਂ ਨੂੰ ਤਮਾਸ਼ਾ ਹੀ ਪਸੰਦ ਆ। ਸਿਆਣੀ ਗੱਲ ਵੈਸੇ ਵੀ Punjab ਦੇ ਲੋਕਾਂ ਦੇ ਸਿਰ ਦੇ ਉੱਤੋਂ ਦੀ ਲੰਘ ਜਾਂਦੀ ਆ। ਨਾ ਲੋਕ ਕੁਝ ਕਰਨਾ ਚਾਹੁੰਦੇ ਆ, ਨਾ ਕੁਝ ਲੋਕ ਹੋਣ ਦੇਣਾ ਚਾਹੁੰਦੇ ਆ, ਨਾ ਲੋਕਾਂ ਦੀ ਸੋਚ ਦੇ ਵਿੱਚ ਕੁਝ ਹੋ ਜੇ। ਸੋ ਲੋਕ ਤਮਾਸ਼ਾ ਭਾਲਦੇ ਤੇ ਰਾਜਨੀਤਿਕ ਲੋਕ ਤਮਾਸ਼ੇ ਕਰੀ ਜਾਂਦੇ ਆ। ਮੈਂ ਜਿੱਤੂ, ਮੈਂ ਜਿੱਤੂ, ਮੈਂ ਜਿੱਤੂ, ਮੈਂ ਜਿੱਤੂ, ਇਹਦੇ ਚੱਕਰ ਦੇ ਵਿੱਚ ਕਿੱਥੋਂ ਕਿੱਥੇ Punjab ਦੀ ਰਾਜਨੀਤੀ ਪਹੁੰਚ ਗਈ ਤੇ ਆਪਾਂ ਇਹਦੇ ਬਾਰੇ ਜਾਣਦੇ ਹੀ ਆ। ਦੂਜੀ ਮਹੱਤਵਪੂਰਨ ਗੱਲ ਇਹ ਆ ਵੀ ਜਿਸ ਤਰੀਕੇ ਦੇ ਹਾਲਾਤ ਹੁਣ ਬਣੇ ਹੋਏ ਆ, ਉਹਦੇ ਤੋਂ ਬਾਅਦ ਹੁਣ ਕਿਹੜੀਆਂ ਚੋਣਾਂ ਆਉਣਗੀਆਂ, ਲੋਕਾਂ ਨੇ ਹੁਣੇ ਤੋਂ ਇਸ ਗੱਲ ਦਾ ਫਿਕਰ ਕਰਨਾ ਸ਼ੁਰੂ ਕਰ ਦੇਣਾ। ਸੋ ਆਮ ਆਦਮੀ ਪਾਰਟੀ ਨੇ ਵੀ ਇਹਨਾਂ ਚੋਣਾਂ ਦੇ ਵਿੱਚ ਚਾਰਾਂ ਸੀਟਾਂ ਦੇ ਉੱਤੇ ਪੂਰਾ ਜ਼ੋਰ ਲਾਇਆ, ਕਾਂਗਰਸ ਨੇ ਵੀ ਤੇ ਬੀਜੇਪੀ ਨੇ ਵੀ ਤੇ ਬਾਕੀ ਛੋਟੀਆਂ ਵੱਡੀਆਂ ਪਾਰਟੀਆਂ ਨੇ ਤੇ ਆਜ਼ਾਦ ਉਮੀਦਵਾਰਾਂ ਨੇ ਵੀ। ਅਕਾਲੀ ਦਲ 1992 ਤੋਂ ਬਾਅਦ, ਕਿਉਂਕਿ 1992 ਦੇ ਵਿੱਚ ਇਹਨਾਂ ਨੇ ਬਾਈਕਾਟ ਕੀਤਾ ਸੀ ਤੇ ਹੁਣ ਉਸ ਤੋਂ ਬਾਅਦ 2024 ਦੇ ਵਿੱਚ ਅਕਾਲੀ ਦਲ ਨੇ ਚੋਣਾਂ ਦਾ ਬਾਈਕਾਟ ਕੀਤਾ ਤੇ ਇਸ ਬਾਈਕਾਟ ਦੀਆਂ ਖਬਰਾਂ ਵੀ ਅਸੀਂ ਬਹੁਤ ਵਾਰੀ ਸਾਂਝੀਆਂ ਕੀਤੀਆਂ ਕਿ ਭਾਈ ਕੀ ਕੀ ਕੁਝ ਚੱਲ ਰਿਹਾ ਤੇ ਕਿਵੇਂ ਕਿਵੇਂ ਚੱਲ ਰਿਹਾ, ਪਰ ਅਕਾਲੀ ਦਲ ਦੇ ਲਈ ਇਹ ਵੇਲਾ ਚੰਗਾ ਨਹੀਂ ਆ।
ਅਕਾਲੀ ਦਲ ਇਉਂ ਲੱਗਦਾ ਵੀ ਬਿਲਕੁਲ ਹਾਸ਼ੀਏ ਦੇ ਉੱਤੇ ਚਲਾ ਗਿਆ। ਮੈਨੂੰ ਤਾਂ ਕਦੇ ਕਦੇ ਇਉਂ ਲੱਗਦਾ ਕਿ ਅਕਾਲੀ ਦਲ ਦੇ ਵਿੱਚ ਤੇ ਬਸਪਾ ਦੇ ਵਿੱਚ Punjab ਦੇ ਵਿੱਚ ਹੁਣ ਫਰਕ ਕੋਈ ਨਹੀਂ। ਸੋ ਆਉਂਦੇ ਸਮੇਂ ਦੇ ਵਿੱਚ ਕੀ ਬਣੂਗਾ ਅਕਾਲੀ ਦਲ ਦਾ, ਕਿਹੜੇ ਪਾਸੇ ਨੂੰ ਮੋੜ ਕੱਟੂ, ਇਹ ਵੀ ਵਕਤ ਦੱਸੂਗਾ। ਪਰ ਇਹਨਾਂ ਜਿਹੜੀ ਜ਼ਿਮਨੀ ਚੋਣਾਂ ਦੇ ਵਿੱਚ ਜਿਹੜੇ ਐਗਜ਼ਿਟ ਪੋਲ ਦੇ ਨਤੀਜੇ ਹੁੰਦੇ ਆ, ਜਿਹਨੂੰ ਅਸੀਂ ਅੰਦਾਜ਼ਾ ਨਤੀਜੇ ਕਹਿੰਦੇ ਆ, ਕਿ ਮੇਰੇ ਖਿਆਲ ਦੇ ਮੁਤਾਬਕ ਜਾਂ ਸਾਡੇ ਅਦਾਰੇ ਦੇ ਸਰਵੇ ਦੇ ਮੁਤਾਬਕ ਉਹਨਾਂ ਦੇ ਵੱਖੋ ਵੱਖਰੇ ਨਤੀਜੇ ਸਾਹਮਣੇ ਆਏ ਆ। ਕੁਝ ਅਦਾਰਿਆਂ ਨੇ, ਜਿਹੜੇ ਮੀਡੀਆ ਅਦਾਰੇ ਆ ਜਾਂ ਕਹਿ ਲਈਏ ਏਜੰਸੀਆਂ ਨੇ ਜਾਂ ਕੁਝ ਹੋਰ ਸ਼ਬਦ ਵਰਤ ਲਈਏ, ਉਹਨਾਂ ਨੇ ਇਹ ਗੱਲ ਕਹੀ ਆ ਕਿ 2 ਸੀਟਾਂ ਆਮ ਆਦਮੀ ਪਾਰਟੀ ਦੀ ਝੋਲੀ 'ਚ ਪੈਣਗੀਆਂ ਤੇ 2 ਹੀ ਸੀਟਾਂ ਪੈਣਗੀਆਂ ਜੀ ਕਾਂਗਰਸ ਦੀ ਝੋਲੀ ਦੇ ਵਿੱਚ। ਕੁਝ ਇੱਕ ਨੇ ਇਹ ਗੱਲ ਕਹੀ ਆ ਕਿ ਨਹੀਂ, ਇਵੇਂ ਨਹੀਂ ਹੋਣਾ, 3 ਸੀਟਾਂ ਆਮ ਆਦਮੀ ਪਾਰਟੀ ਦੀ ਝੋਲੀ 'ਚ, 1 ਸੀਟ ਆ ਜਿਹੜੀ ਉਹ ਕਾਂਗਰਸ ਦੀ ਝੋਲੀ ਦੇ ਵਿੱਚ, ਪਰ ਬੀਜੇਪੀ ਨੂੰ ਕੋਈ ਸੀਟ ਨਹੀਂ ਮਿਲ ਰਹੀ, ਆਜ਼ਾਦ ਨੂੰ ਚਾਰਾਂ ਦੇ ਵਿੱਚੋਂ ਕੋਈ ਸੀਟ ਨਹੀਂ ਮਿਲ ਰਹੀ। ਹਾਲਾਂਕਿ ਆਪਾਂ ਇਹਨੂੰ ਕਹਿ ਸਕਦੇ ਵੀ ਚੱਲ ਗਿਆ ਤੀਰ ਨਹੀਂ ਤਾਂ ਤੁੱਕਾ, ਇਹ ਗੱਲ ਹੋਊਗੀ, ਪਰ ਜੇ ਆਪਾਂ ਤੀਰ ਤੁੱਕੇ ਦੀ ਗੱਲ ਨੂੰ ਮਾੜਾ ਜਿਹਾ ਪਰੇ ਵੀ ਕਰੀਏ ਤਾਂ ਪ੍ਰੈਕਟੀਕਲ ਤੌਰ ਦੇ ਉੱਤੇ ਵੀ ਨਜ਼ਰ ਇਹੀ ਆਉਂਦਾ ਕਿ ਆਮ ਆਦਮੀ ਪਾਰਟੀ ਨੂੰ ਚਾਰਾਂ ਦੇ ਵਿੱਚੋਂ 4 ਸੀਟਾਂ ਨਹੀਂ ਮਿਲਣੀਆਂ, ਇਹਨਾਂ ਨੂੰ 2 ਤੋਂ ਲੈ ਕੇ 3 ਸੀਟਾਂ ਮਿਲਣ ਦੀ ਸੰਭਾਵਨਾ। ਸੋ ਚਾਰਾਂ ਦੇ ਵਿੱਚੋਂ ਜੇ 3 ਜਾਂ 2 ਸੀਟਾਂ ਆਮ ਆਦਮੀ ਪਾਰਟੀ ਲੈ ਜਾਂਦੀ ਆ, ਇਹ ਵੀ ਉਹਨਾਂ ਦੀ ਇੱਕ ਬਹੁਤ ਵੱਡੀ ਪ੍ਰਾਪਤੀ ਆ। ਸੋ ਸਮਾਂ ਦੱਸੂਗਾ ਬਣਦਾ ਕੀ ਆ, ਪਰ ਫਿਲਹਾਲ ਇਸ ਵੇਲੇ Punjab ਦੀ ਰਾਜਨੀਤੀ ਦੇ ਵਿੱਚ ਚੋਣਾਂ ਤੋਂ ਬਿਨਾਂ ਹੋਰ ਕੁਝ ਵੀ ਨਹੀਂ। ਤੇ ਜਿਹੜੇ ਆਹ 2 ਦਿਨ ਨੇ 21 ਤੇ 22 ਨਵੰਬਰ, ਇਹਦੇ ਵਿੱਚ ਸਾਰੇ ਹੀ ਵਿਧਾਇਕ ਆ, ਸਾਰੇ ਹੀ ਫੀਲਿੰਗ ਲੈਣਗੇ ਕਿ ਭਾਈ ਮੈਂ ਵਿਧਾਇਕ ਆ। ਤੇ 21 ਤੇ 22 ਯਾਨੀ ਕਿ ਹੁਣ ਤੋਂ ਜਿਹੜੇ ਅੱਜ ਤੇ ਕੱਲ 2 ਦਿਨ Punjab ਦੇ ਵਿਧਾਇਕ ਬਣਨ ਦੇ ਚਾਹਵਾਨ ਜਿਹੜੇ ਕਿ ਉਮੀਦਵਾਰ ਸੀਗੇ, ਇਹਨਾਂ ਨੇ ਹੁਣ ਭਾਈ ਆਪਦਾ ਥਕੇਵਾਂ ਲਾਹੁਣਾ, ਆਪਦੇ ਟੱਬਰ ਦੇ ਵਿੱਚ ਬਹਿਣਗੇ। ਆਮ ਤੌਰ ਦੇ ਉੱਤੇ ਜੇਕਰ ਨਤੀਜਿਆਂ ਦੇ ਵਿੱਚ ਤੇ ਵੋਟਾਂ ਦੇ ਵਿੱਚ ਹਫ਼ਤੇ ਕੁ ਦਾ ਫਰਕ ਹੋਵੇ, ਫਿਰ ਤਾਂ ਚਲੋ ਪਹਾੜੀਆਂ ਪਹੂੜੀਆਂ ਤੇ ਉਮੀਦਵਾਰ ਚਲੇ ਜਾਂਦੇ ਹੁੰਦੇ ਵੀ ਭਾਈ ਉੱਥੇ ਥਕੇਵਾਂ ਲਾਹ ਕੇ ਆਉਨੇ ਆ, ਪਰ ਕਿਉਂਕਿ ਘੰਟੇ ਕੁਝ ਕੁ ਬਾਕੀ ਆ, ਇਸ ਕਰਕੇ ਮੈਨੂੰ ਲੱਗਦਾ ਕਿ ਜਿਹੜੇ ਵੱਖ-ਵੱਖ ਉਮੀਦਵਾਰ ਆ, ਇਹ ਹੁਣ ਇੱਥੇ ਰਹਿ ਕੇ ਟੱਬਰ ਦੇ ਵਿੱਚ ਚਾਹ ਦੇ ਪਿਆਲੇ ਸਾਂਝੇ ਕਰਨਗੇ ਤੇ ਗੋਡਿਆਂ ਦੀ ਤੇ ਪਿੰਜਣੀਆਂ ਦੀ ਮਾਲਿਸ਼ ਮੂਲਸ਼ ਕਰਾਉਣਗੇ, ਕਿਉਂਕਿ ਜ਼ੋਰ ਵੀ ਲੱਗਾ ਤੇ ਤੋਰਾ ਫੇਰਾ ਵੀ ਬਹੁਤ ਹੋਇਆ, ਜਿਹੜਾ ਕਿ ਅਣਕਿਆਸਿਆ ਵੀ ਹੁੰਦਾ। ਉਸ ਤੋਂ ਅਗਲੀ ਗੱਲ ਇਹ ਆ ਵੀ ਝਾਰਖੰਡ ਤੇ ਮਹਾਰਾਸ਼ਟਰ ਦੇ ਬਾਰੇ ਵੀ ਐਗਜ਼ਿਟ ਪੋਲ ਦੇ ਨਤੀਜੇ ਆਏ ਆ। ਇਹਨਾਂ ਦੋਵਾਂ ਸੂਬਿਆਂ ਦੇ ਵਿੱਚ ਬੀਜੇਪੀ ਦੀ ਸਰਕਾਰ ਬਣਨ ਦੀ ਪੂਰੀ ਪੂਰੀ ਸੰਭਾਵਨਾ। ਇਹਨਾਂ ਦੋਵਾਂ ਸੂਬਿਆਂ ਦੇ ਵਿੱਚ ਹੀ ਐਗਜ਼ਿਟ ਪੋਲ ਦੇ ਨਤੀਜੇ ਇਹ ਗੱਲ ਕਹਿੰਦੇ ਆ ਕਿ ਮਹਾਰਾਸ਼ਟਰ ਦੇ ਵਿੱਚ ਮਹਾਯੁਤੀ ਯਾਨੀ ਕਿ ਬੀਜੇਪੀ ਤੇ ਉਹਦੀਆਂ ਹਮਖਿਆਲ ਪਾਰਟੀਆਂ ਨੇ ਜਿਹੜੀਆਂ, ਉਹਨਾਂ ਦਾ ਗੱਠਜੋੜ ਆ ਜਿਹੜਾ ਉਹ ਜਿੱਤਣ ਦੀ ਪੂਰੀ ਪੂਰੀ ਸੰਭਾਵਨਾ ਦੇ ਵਿੱਚ ਹੈ। ਤੇ ਇਹ ਐਗਜ਼ਿਟ ਪੋਲ ਦੇ ਨਤੀਜੇ ਤਾਂ ਇਹ ਵੀ ਗੱਲ ਕਹਿੰਦੇ ਕਿ ਝਾਰਖੰਡ ਦੇ ਵਿੱਚ ਵੀ ਬੀਜੇਪੀ ਦੀ ਸਰਕਾਰ ਬਣ ਜਾਣੀ ਆ। ਜੇਕਰ ਇਦਾਂ ਦੀ ਗੱਲ ਹੁੰਦੀ ਹੈ ਜਿਵੇਂ ਕਿ ਐਗਜ਼ਿਟ ਪੋਲ ਦੇ ਨਤੀਜੇ ਆ, ਤਾਂ ਕਾਂਗਰਸ ਤੇ ਉਹਦੀਆਂ ਹਮਖਿਆਲ ਪਾਰਟੀਆਂ ਵਾਸਤੇ ਇੱਕ ਬਹੁਤ ਵੱਡੇ ਝਟਕੇ ਵਾਲੀ ਖਬਰ ਹੋਊਗੀ। ਸੋ ਵੇਹਨੇ ਭਾਈ ਬਣਦਾ ਕੀ ਆ। ਆਮ ਤੌਰ ਦੇ ਉੱਤੇ ਐਗਜ਼ਿਟ ਪੋਲ ਦੇ ਇਹ ਨਤੀਜੇ ਤੀਰ ਤੁੱਕੇ ਵਾਲੀ ਗੱਲ ਹੀ ਹੁੰਦੇ ਆ, ਕਿਉਂਕਿ ਕਿਸੇ ਵੇਲੇ Punjab ਦੇ ਵਿੱਚ ਆਮ ਆਦਮੀ ਪਾਰਟੀ ਦੀ ਜਦੋਂ ਸਰਕਾਰ ਆਈ 2022 ਦੇ ਵਿੱਚ, ਤਾਂ 92 ਸੀਟਾਂ ਇਹਨਾਂ ਨੂੰ ਮਿਲ ਸਕਦੀਆਂ, ਕਿਸੇ ਵੀ ਐਗਜ਼ਿਟ ਪੋਲ ਦੇ ਨਤੀਜੇ ਨੇ ਅੰਦਾਜ਼ਾ ਨਹੀਂ ਸੀ ਪੇਸ਼ ਕੀਤਾ, ਪਰ ਆਮ ਆਦਮੀ ਪਾਰਟੀ ਦੀ ਸਰਕਾਰ 92 ਸੀਟਾਂ ਲੈ ਕੇ ਗਈ। ਤੇ ਜਦੋਂ ਹੁਣ ਹਰਿਆਣੇ ਦੇ ਵਿੱਚ ਬੀਜੇਪੀ ਦੀ ਸਰਕਾਰ ਬਣੀ ਆ, ਤਾਂ 90% ਐਗਜ਼ਿਟ ਪੋਲ ਦੇ ਨਤੀਜੇ ਇਹ ਗੱਲ ਕਹਿੰਦੇ ਸੀ ਕਾਂਗਰਸ ਦੀ ਸਰਕਾਰ ਬਣੂ, ਪਰ ਬੀਜੇਪੀ ਦੀ ਬਣ ਗਈ ਆ। ਕਈ ਵਾਰ ਐਗਜ਼ਿਟ ਪੋਲ ਦੇ ਨਤੀਜੇ ਸਹੀ ਸਾਬਤ ਹੋ ਜਾਂਦੇ, ਕਈ ਵਾਰ ਗਲਤ ਸਾਬਤ ਹੋ ਜਾਂਦੇ ਆ। ਸੋ ਸ਼ੇਅਰ ਬਾਜ਼ਾਰ ਜਾਂ ਕਹਿ ਲਈਏ ਸੱਟਾ ਬਾਜ਼ਾਰ, ਉਹ ਵੀ ਇਹਨਾਂ ਐਗਜ਼ਿਟ ਪੋਲ ਦੇ ਨਤੀਜਿਆਂ ਦੇ ਉੱਤੇ ਟਿਕਿਆ ਹੁੰਦਾ। ਸੋ ਵੇਹਨੇ ਆ ਬਣਦਾ ਕੀ ਆ, ਕਿਹਦਾ ਤੀਰ ਚੱਲਦਾ ਤੇ ਕਿਹਦਾ ਤੁੱਕਾ ਚੱਲਦਾ। ਪਰ ਜਿਹੜੀਆਂ ਧੜਕਣਾਂ ਨੇ ਉਹ ਬੀਜੇਪੀ ਦੀਆਂ ਵੀ ਤੇ ਕਾਂਗਰਸ ਦੀਆਂ ਵੀ ਤੇ ਏਕਨਾਥ ਸ਼ਿੰਦੇ ਦੀਆਂ ਵੀ ਤੇ ਊਧਵ ਠਾਕਰੇ ਦੀਆਂ ਵੀ ਮਹਾਰਾਸ਼ਟਰ ਦੇ ਵਿੱਚ ਪੂਰੀ ਤਰ੍ਹਾਂ ਧੜਕੀ ਜਾਂਦੀਆਂ। ਸੋ ਨਤੀਜਾ ਕੀ ਆਊਗਾ, ਸਮਾਂ ਦੱਸੂਗਾ। ਉਸ ਤੋਂ ਅਗਲੀ ਗੱਲ ਇਹ ਆ ਕਿ ਭਾਈ ਬਲਵੰਤ ਸਿੰਘ ਰਾਜੋਆਣਾ ਦੇ ਭਰਾ ਦੀ ਮੌਤ ਹੋ ਗਈ ਤੇ ਸੰਸਕਾਰ ਸੀਗਾ ਕੁਝ ਘੰਟੇ ਪਹਿਲਾਂ, ਯਾਨੀ ਕਿ ਲੰਘੇ ਕੱਲ, ਕਿਉਂਕਿ ਅਸੀਂ ਨਵੀਂ ਤਰੀਕ ਦੇ ਵਿੱਚ ਗੱਲ ਕਰ ਰਹੇ ਹਾਂ। ਲੰਘੇ ਕੱਲ ਸੰਸਕਾਰ ਸੀਗਾ ਤੇ 3 ਘੰਟੇ ਦੇ ਲਈ ਭਰਾ ਦੇ ਸੰਸਕਾਰ ਵਾਸਤੇ ਉਹਨਾਂ ਨੂੰ ਪੈਰੋਲ ਮਿਲੀ ਹੈ, ਜਾਂ ਕਹਿ ਲਈਏ ਵੀ ਜੇਲ੍ਹ ਦੇ ਵਿੱਚੋਂ ਬਾਹਰ ਆਉਣ ਦੀ ਛੁੱਟੀ ਮਿਲੀ ਹੈ। ਇਸ ਗੱਲ ਦੇ ਉੱਤੇ ਬਹੁਤ ਵੱਡੇ ਪੱਧਰ ਦੇ ਉੱਤੇ ਪਤਾ ਲੱਗਾ ਕਿ ਜਥੇਦਾਰ ਸਾਹਿਬ ਦੇ ਵੱਲੋਂ ਗਿਆਨੀ ਰਘਬੀਰ ਸਿੰਘ ਹੋਰਾਂ ਦੇ ਵੱਲੋਂ ਆਵਾਜ਼ ਚੁੱਕੀ ਗਈ ਹੈ। ਉਹਨਾਂ ਨੇ ਕਿਹਾ ਜੀ ਕਿ ਇੱਕ ਉਹ ਵਿਅਕਤੀ ਜਿਹੜੇ ਉੱਤੇ ਸਾਧੂਆਂ ਨਾਲ ਸ਼ੋਸ਼ਣ ਦੇ ਦੋਸ਼ ਲੱਗੇ ਆ, ਜਿਹੜੇ ਉੱਤੇ ਬਹੁਤ ਸਾਰੇ ਦੋਸ਼ ਸਮੇਂ-ਸਮੇਂ ਤੇ ਲੱਗਦੇ ਰਹੇ ਆ, ਉਸ ਵਿਅਕਤੀ ਨੂੰ ਕਦੇ ਮਹੀਨੇ ਦੀ, ਕਦੇ 20 ਦਿਨਾਂ ਦੀ, ਕਦੇ 35 ਦਿਨਾਂ ਦੀ, ਕਦੇ 18 ਦਿਨਾਂ ਦੀ ਪੈਰੋਲ ਮਿਲਦੀ ਹੈ। ਉਹ ਵਿਅਕਤੀ ਜਿਹੜਾ ਕਿ ਜਬਰ ਜਨਾਹ ਤੇ ਕਤਲ ਸਮੇਤ ਹੋਰ ਬੜੇ ਮਾਮਲਿਆਂ ਦੇ ਵਿੱਚ ਜੇਲ੍ਹ ਦੀ ਸਜ਼ਾ ਕੱਟ ਰਿਹਾ, ਉਹਦੇ ਉੱਤੇ ਸਰਕਾਰਾਂ ਕਿਵੇਂ ਲਚਕਦਾਰ ਰਵੱਈਆ ਅਪਣਾਉਂਦੀਆਂ ਤੇ Punjab ਦੇ ਵਿੱਚ ਕਿਸ ਤਰੀਕੇ ਨਾਲ ਭਾਈ ਬਲਵੰਤ ਸਿੰਘ ਰਾਜੋਆਣਾ ਜਿਹੜੇ ਕਿ ਆਪਣੀ ਸਜ਼ਾ ਪੂਰੀ ਵੀ ਕਰ ਚੁੱਕੇ ਆ, ਤੇ ਉਹਨਾਂ ਨੂੰ ਕਿਸ ਤਰੀਕੇ ਨਾਲ ਖੱਜਲ ਕੀਤਾ ਜਾ ਰਿਹਾ, ਠਿੱਠ ਕੀਤਾ ਜਾ ਰਿਹਾ। ਭਰਾ ਦੀ ਮੌਤ ਹੋਈ ਹੋਵੇ ਤੇ ਸਿਰਫ 3 ਘੰਟੇ ਦੀ ਪੈਰੋਲ ਮਿਲੇ। ਉਹਨਾਂ ਨੇ ਕਿਹਾ ਜੀ ਕਿ ਇਹ ਬੜੀ ਸ਼ਰਮਿੰਦਗੀ ਵਾਲੀ ਗੱਲ ਹੈ। ਉਹਨਾਂ ਨੇ ਕਿਹਾ ਜੀ ਕਿ ਇਹੋ ਜਿਹੀਆਂ ਵਧੀਕੀਆਂ ਜਿਹੜੀਆਂ ਉਹ ਸਿੱਖ ਕੌਮ ਦੇ ਉੱਤੇ ਹੁੰਦੀਆਂ ਰਹੀਆਂ। ਉਹਨਾਂ ਨੇ ਕੇਂਦਰ ਦੀ ਸਰਕਾਰ ਦੇ ਉੱਤੇ ਵੀ ਤੇ ਸੰਬੰਧਿਤ ਅਧਿਕਾਰੀਆਂ ਦੇ ਉੱਤੇ ਵੀ ਸਵਾਲ ਚੁੱਕੇ ਆ ਕਿ ਕੀ ਭਾਈ ਬਲਵੰਤ ਸਿੰਘ ਰਾਜੋਆਣਾ ਦਾ ਕਸੂਰ ਤੇ ਗੁਰਮੀਤ ਰਾਮ ਰਹੀਮ ਦੇ ਕਸੂਰ ਤੋਂ ਵੀ ਵੱਡਾ? ਇੱਕ ਬੰਦੇ ਲਈ ਇਦਾਂ ਦੀਆਂ ਰਿਆਇਤਾਂ ਕਿਉਂ ਤੇ ਦੂਜੇ ਬੰਦੇ ਦੇ ਉੱਤੇ ਇਦਾਂ ਦੀਆਂ ਸਖਤੀਆਂ ਕਿਉਂ ਆ? ਉਸ ਤੋਂ ਅਗਲੀ ਗੱਲ ਹੈ ਜੀ ਕਿ ਅਕਾਲੀ ਦਲ ਦੇ ਉੱਤੇ ਮਾੜੇ ਦਿਨ ਇੰਨੇ ਚੱਲ ਰਹੇ ਆ ਕਿ ਅਨਿਲ ਜੋਸ਼ੀ ਦੇ ਵੱਲੋਂ ਵੀ ਕੱਲ ਅਸਤੀਫਾ ਦੇ ਦਿੱਤਾ ਗਿਆ। ਆਪਾਂ ਜਾਣਦੇ ਕਿ ਬਿਕਰਮ ਸਿੰਘ ਮਜੀਠੀਆ ਦੇ ਸਭ ਤੋਂ ਖਾਸਮ ਖਾਸ ਲੋਕਾਂ ਦੇ ਵਿੱਚੋਂ ਇੱਕ ਅਨਿਲ ਜੋਸ਼ੀ। ਆਪਾਂ ਜਾਣਦੇ ਕਿ ਲੋਕ ਸਭਾ ਦੀਆਂ ਚੋਣਾਂ ਦੇ ਵਿੱਚ ਅਨਿਲ ਜੋਸ਼ੀ ਨੇ ਅਕਾਲੀ ਦਲ ਦੇ ਵੱਲੋਂ ਚੋਣ ਲੜੀ ਉਮੀਦਵਾਰ ਬਣ ਕੇ amritsar ਤੋਂ, ਤੇ ਉਸ ਅਨਿਲ ਜੋਸ਼ੀ ਨੇ ਪਾਰਟੀ ਦੇ ਸਾਰੇ ਅਹੁਦਿਆਂ ਤੋਂ ਤੇ ਪਾਰਟੀ ਤੋਂ ਅਸਤੀਫਾ ਦੇਣ ਦਾ ਐਲਾਨ ਕਰਤਾ। ਪਿਛਲੇ ਕੁਝ ਦਿਨਾਂ ਦੇ ਵਿੱਚ ਅਕਾਲੀ ਦਲ ਨੂੰ ਲਗਾਤਾਰ ਝਟਕੇ ਲੱਗ ਰਹੇ ਆ। ਕਦੇ ਝਟਕਾ ਹਰਮੀਤ ਸਿੰਘ ਸੰਧੂ ਦੇ ਰੂਪ ਦੇ ਵਿੱਚ ਲੱਗਦਾ, ਕਦੇ ਐਨ ਕੇ ਸ਼ਰਮਾ ਦੇ ਰੂਪ ਦੇ ਵਿੱਚ ਲੱਗਦਾ, ਤੇ ਆਹ ਖਬਰ ਜਿਹੜੀ ਆ ਹੁਣ ਬਹੁਤ ਵੱਡੀ ਆ ਗਈ ਵੀ ਅਨਿਲ ਜੋਸ਼ੀ ਨੇ ਵੀ ਅਸਤੀਫਾ ਦਿੱਤਾ ਤੇ ਅਕਾਲੀ ਦਲ ਦੇ ਵਿੱਚ ਰਹਿ ਕੀ ਜਾਊਗਾ? ਸਵਾਲਾਂ ਦਾ ਸਵਾਲ ਇਹ ਆ। ਅਕਾਲੀ ਦਲ ਨੂੰ ਛੱਡ ਕੇ ਇਵੇਂ ਭੱਜ ਰਹੇ ਨੇਤਾ ਜਿਵੇਂ ਕਿਸ਼ਤੀ ਦੇ ਵਿੱਚ ਮੋਰਾ ਹੋ ਜੇ ਤੇ ਕਿਸ਼ਤੀ ਦੇ ਵਿੱਚ ਪਾਣੀ ਭਰਨ ਲੱਗੇ ਤਾਂ ਪਹਿਲਾਂ ਉਹਦੇ ਵਿੱਚੋਂ ਸਭ ਤੋਂ ਵੱਧ ਡਰੂ ਕਹਿ ਲਈਏ ਜਾਂ ਚੂਹੇ ਕਹਿ ਲਈਏ, ਉਹ ਛਾਲਾਂ ਮਾਰ-ਮਾਰ ਕੇ ਭੱਜਦੇ ਆ। ਹਾਲਾਂਕਿ ਜਦੋਂ ਉਹ ਛਾਲ ਮਾਰਦੇ ਤੇ ਜਾਂਦੇ ਫੇਰ ਪਾਣੀ ਦੇ ਵਿੱਚ ਹੀ ਆ, ਪਰ ਜਾਨ ਬਚਾਉਣ ਲਈ ਛਾਲਾਂ ਮਾਰਦੇ ਆ। ਸੋ ਵੇਹਨੇ ਕਿ ਜਿਹੜੇ ਹੁਣ ਛਾਲਾਂ ਮਾਰ-ਮਾਰ ਕੇ ਹੋਰ ਪਾਰਟੀਆਂ ਵਿੱਚ ਜਾਣਗੇ, ਜਾਂ ਜਿਹੜੇ ਅਕਾਲੀ ਦਲ ਨੂੰ ਛੱਡਣ ਦੇ ਵਿੱਚ ਭਲਾਈ ਸਮਝਦੇ ਆ, ਜਾਂ ਜਿਹੜੇ ਇਹ ਗੱਲ ਕਹਿੰਦੇ ਕਿ ਅਕਾਲੀ ਦਲ ਸਿਧਾਂਤਾਂ ਤੋਂ ਭਟਕ ਗਿਆ, ਪਾਰਟੀ ਸੰਪਰਦਾਇਕ ਹੋ ਗਈ ਆ, ਪਾਰਟੀ ਧਰਮ ਦੀਆਂ ਵੰਡੀਆਂ ਦੇ ਵਿੱਚ ਪੈ ਗਈ ਆ, ਪਾਰਟੀ ਏਜੰਡੇ ਤੋਂ ਭਟਕ ਗਈ ਆ, ਸਿਧਾਂਤ ਤੋਂ ਭਟਕ ਗਈ ਆ, ਆਉਂਦੇ ਸਮੇਂ ਦੇ ਵਿੱਚ ਬਣਦਾ ਕੀ ਆ। ਸੋ ਅਕਾਲੀ ਦਲ ਦੇ ਉੱਤੇ ਔਖੀ ਘੜੀ ਚੱਲਦੀ ਆ। ਅਕਾਲੀ ਦਲ ਨੂੰ ਛੱਡਣ ਵਾਲਿਆਂ ਦੀ ਗਿਣਤੀ ਅਮਰਵੇਲ ਵਾਂਗੂ ਵਧੀ ਆ। ਸੋ ਕਦੇ-ਕਦੇ ਖਬਰਾਂ ਇਹ ਵੀ ਆਉਂਦੀਆਂ ਕਿ ਅਕਾਲੀ ਦਲ ਦੀ ਸਿਰਫ ਤੇ ਸਿਰਫ ਸਰਵਾਈਵਿੰਗ ਆ ਜਿਹੜੀ, ਤਰੱਕੀ ਆ ਜਿਹੜੀ, ਉਹ ਖੜਾ ਜੀ ਇਸ ਗੱਲ ਦੇ ਉੱਤੇ ਕਿ ਭਾਈ ਆਉਂਦੇ ਸਮੇਂ ਦੇ ਵਿੱਚ ਬਣਦਾ ਕੀ ਹੈ, ਜਥੇਦਾਰ ਸਾਹਿਬ ਸੁਖਬੀਰ ਸਿੰਘ ਬਾਦਲ ਬਾਰੇ ਕੀ ਫੈਸਲਾ ਕਰਦੇ ਆ। ਸੋ ਉਹ ਕਦੋਂ ਫੈਸਲਾ ਕਰਦੇ, ਇਹ ਵੀ ਇੱਕ ਨਵਾਂ ਸਵਾਲ ਆ। ਸੋ ਉਹਨਾਂ ਦੇ ਫੈਸਲੇ ਦੇ ਉੱਤੇ ਬਹੁਤ ਕੁਝ ਨਿਰਭਰ ਕਰਦਾ। ਸੋ ਦੇਖਦੇ ਭਾਈ ਉਹਨਾਂ ਦਾ ਫੈਸਲਾ ਕਦੋਂ ਆਉਂਦਾ ਤੇ ਉਹਨਾਂ ਦੇ ਫੈਸਲੇ ਤੋਂ ਬਾਅਦ ਅਗਲਾ ਮੋੜ, ਕੂਹਣੀ ਮੋੜ ਆ ਜਿਹੜਾ, ਉਹ ਅਕਾਲੀ ਦਲ ਦੀ ਸਿਆਸਤ ਕਿਹੋ ਜਿਹਾ ਘਟਦੀ ਆ। ਤੇ ਇੱਕ ਜਾਣਕਾਰੀ ਹੋਰ ਜ਼ਰੂਰ ਸਾਂਝੀ ਕਰਨੀ ਬਣਦੀ ਆ ਕਿ kangna Ranaut ਨੂੰ ਫੇਰ ਪੰਗਾ ਪੈ ਗਿਆ, ਕਿਉਂਕਿ ਉਹਦੀ ਫਿਲਮ ਜਿਹੜੀ ਆ ਐਮਰਜੈਂਸੀ ਹੁਣ 17 ਜਨਵਰੀ ਨੂੰ ਰਿਲੀਜ਼ ਹੋਣੀ ਆ। 17 ਜਨਵਰੀ ਯਾਨੀ ਕਿ ਅਗਲੇ ਸਾਲ ਦੇ ਪਹਿਲੇ ਮਹੀਨੇ ਦੇ ਵਿੱਚ ਤੇ ਤੀਜੇ ਹਫ਼ਤੇ ਦੇ ਵਿੱਚ ਉਹਦੀ ਫਿਲਮ ਆਉਣੀ ਆ। ਤੇ ਇਸ ਫਿਲਮ ਦੇ ਉੱਤੇ ਸਿੱਖ ਭਾਈਚਾਰੇ ਦੇ ਵੱਲੋਂ ਇੱਕ ਵਾਰ ਫੇਰ ਆਵਾਜ਼ ਚੁੱਕੀ ਗਈ ਆ। ਉਹਨਾਂ ਨੇ ਕਿਹਾ ਜੀ ਕਿ ਅਸੀਂ ਇਸ ਫਿਲਮ ਨੂੰ ਰਿਲੀਜ਼ ਨਹੀਂ ਹੋਣ ਦਿਆਂਗੇ। kangna Ranaut ਦੀ ਇਹ ਫਿਲਮ ਸਿੱਖਾਂ ਦੀਆਂ ਭਾਵਨਾਵਾਂ ਤੇ ਸੱਟ ਮਾਰਨ ਵਾਲੀ ਹੋਊਗੀ। ਇਹ ਜਿਹੜੀ ਫਿਲਮ ਆ kangna Ranaut ਦੀ, ਇਹ ਪਹਿਲਾਂ ਰਿਲੀਜ਼ ਹੋਣੀ ਸੀ ਜੀ 6 ਸਤੰਬਰ ਨੂੰ, ਪਰ ਉਸ ਤੋਂ ਬਾਅਦ ਆਪਾਂ ਜਾਣਦੇ ਕਿ ਬਹੁਤ ਵੱਡੇ ਪੱਧਰ ਤੇ ਵਿਵਾਦ ਪੈਦਾ ਹੋਇਆ ਕਿ ਇਹਦੇ ਵਿੱਚ ਇਤਰਾਜ਼ਯੋਗ ਦ੍ਰਿਸ਼ ਆ, ਭਾਵਨਾਵਾਂ ਤੇ ਸੱਟ ਮਾਰਨ ਵਾਲੇ। ਸੈਂਸਰ ਬੋਰਡ ਦੇ ਕਈ ਦ੍ਰਿਸ਼ਾਂ ਦੇ ਉੱਤੇ ਕੈਂਚੀ ਵੀ ਚਲਾਈ ਹੈ ਤੇ ਹੁਣ ਕੈਂਚੀ ਚੱਲਣ ਤੋਂ ਬਾਅਦ 17 ਜਨਵਰੀ ਨੂੰ ਇਹ ਫਿਲਮ ਰਿਲੀਜ਼ ਕਰਨ ਦਾ ਐਲਾਨ ਕੀਤਾ ਗਿਆ। ਪਰ ਸਿੱਖ ਭਾਈਚਾਰੇ ਨੇ ਇਹ ਗੱਲ ਕਹੀ ਹੈ ਕਿ ਅਸੀਂ ਇਸ ਫਿਲਮ ਨੂੰ ਰਿਲੀਜ਼ ਨਹੀਂ ਹੋਣ ਦਿਆਂਗੇ। ਸੋ ਵੇਹਨੇ ਭਾਈ ਆਉਂਦੇ ਸਮੇਂ ਦੇ ਵਿੱਚ ਬਣਦਾ ਕੀ ਹੈ, ਪਰ kangna Ranaut ਦੀ ਪੰਜਾਬੀਆਂ ਨਾਲ ਕਿੰਨੀ ਕੁ ਬਣਦੀ ਹੈ ਤੇ kangna Ranaut ਪੰਜਾਬੀਆਂ ਨੂੰ ਕਿੰਨਾ ਕੁ ਮੋਹ ਕਰਦੀ ਹੈ ਤੇ kangna Ranaut ਸਿੱਖ ਭਾਈਚਾਰੇ ਦੇ ਨਾਲ ਕਿਹੋ ਜਿਹਾ ਵਿਚਾਰ ਰੱਖਦੀ ਹੈ, ਆਪਾਂ ਇਹਦੇ ਬਾਰੇ ਚੰਗੀ ਤਰ੍ਹਾਂ ਜਾਣਦੇ ਹਾਂ। ਲੰਘੇ ਕੱਲ੍ਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਐਡਵੋਕੇਟ harjindersinghdhami ਨੇ ਇਸ ਗੱਲ ਦੇ ਉੱਤੇ ਇਤਰਾਜ਼ ਜ਼ਾਹਰ ਕੀਤਾ ਕਿ ਮੱਧ ਪ੍ਰਦੇਸ਼ ਦੇ ਇੱਕ ਖੇਤਰ ਦੇ ਵਿੱਚ ਗੁਰੂ ਨਾਨਕ ਸਾਹਿਬ ਜੀ ਦੀ ਨਕਲ ਕੀਤੀ ਗਈ ਹੈ। ਉਹਨਾਂ ਨੇ ਕਿਹਾ ਜੀ ਕਿ ਉਜੈਨ ਸਿੱਖ ਸਮਾਜ ਦੇ ਵੱਲੋਂ ਜਿਸ ਤਰੀਕੇ ਦੇ ਨਾਲ ਗੁਰੂ ਨਾਨਕ ਸਾਹਿਬ ਜੀ ਦੀ ਨਕਲ ਕੀਤੀ ਗਈ ਹੈ, ਇਹ ਗੱਲ ਸਿੱਖੀ ਪਰੰਪਰਾਵਾਂ ਦੇ ਬਿਲਕੁਲ ਉਲਟ ਹੈ, ਕਿਉਂਕਿ ਸਿੱਖ ਗੁਰੂ ਸਾਹਿਬਾਨ ਦੀ ਨਕਲ ਕਰਨਾ ਸਿੱਖ ਧਰਮ ਦੇ ਵਿੱਚ ਕਿਤੇ ਵੀ ਨਹੀਂ ਲਿਖਿਆ ਤੇ ਜਿਹੜੇ ਲੋਕ ਇਹ ਕੁਝ ਕਰਦੇ ਨੇ ਉਹਨਾਂ ਦੇ ਬਾਰੇ ਮੁਕੰਮਲ ਵੇਰਵਾ ਅਸੀਂ ਇਕੱਤਰ ਕਰ ਰਹੇ ਹਾਂ। ਇੱਥੇ ਵੀ ਦੱਸਣਾ ਬਣਦਾ ਕਿ ਸਿੱਖ ਧਰਮ ਦੇ ਵਿੱਚ ਕਿਸੇ ਵੀ ਗੁਰੂ ਜਾਂ ਗੁਰੂ ਸਾਹਿਬਾਨ ਦੇ ਨਾਲ ਸੰਬੰਧਿਤ ਪਰਿਵਾਰਕ ਮੈਂਬਰ ਨੂੰ ਪਾਤਰ ਦੇ ਤੌਰ ਦੇ ਉੱਤੇ ਪੇਸ਼ ਕਰਨਾ ਜਾਂ ਕਿਸੇ ਵਿਅਕਤੀ ਦੇ ਵੱਲੋਂ ਉਹਨਾਂ ਦੀ ਨਕਲ ਕਰਨਾ, ਇਹ ਗੱਲ ਮਰਿਆਦਾ ਦੇ ਬਿਲਕੁਲ ਉਲਟ ਹੈ। ਪਰ ਕੁਝ ਕੁ ਖਬਰਾਂ ਆਈਆਂ ਨੇ ਕਿ ਮੱਧ ਪ੍ਰਦੇਸ਼ ਦੇ ਵਿੱਚ ਇਹ ਕੁਝ ਕੀਤਾ ਗਿਆ, ਜਿਹਦੇ ਕਰਕੇ ਹੁਣ ਵੱਡੇ ਪੱਧਰ ਦੇ ਉੱਤੇ ਇਹ ਗੱਲ ਕਹੀ ਗਈ ਹੈ ਕਿ ਇਸ ਗੱਲ ਦੇ ਉੱਤੇ ਕਾਰਵਾਈ ਕੀਤੀ ਜਾਏਗੀ। ਐਡਵੋਕੇਟ harjindersinghdhami ਨੇ ਇਹ ਗੱਲ ਕਹੀ ਹੈ ਕਿ ਇਸ ਮਾਮਲੇ ਦੀ ਪੂਰੀ ਰਿਪੋਰਟ ਬਣਾ ਕੇ ਤੇ ਫਿਰ ਅਸੀਂ ਜਥੇਦਾਰ ਸਾਹਿਬਾਨ ਨੂੰ ਸੌਂਪਾਂਗੇ ਤੇ ਉਸ ਤੋਂ ਬਾਅਦ ਅਗਲੀ ਕਾਰਵਾਈ ਹੋਏਗੀ। ਉਹਨਾਂ ਨੇ ਇਹ ਵੀ ਗੱਲ ਕਹੀ ਹੈ ਕਿ ਭਵਿੱਖ ਦੇ ਵਿੱਚ ਵੀ ਜੇਕਰ ਕਿਸੇ ਦੇ ਵੱਲੋਂ ਇਹੋ ਜਿਹੀ ਕੁਤਾਹੀ ਕੀਤੀ ਗਈ ਜਾਂ ਕਿਸੇ ਦੀ ਭਾਵਨਾ ਦੇ ਉੱਤੇ ਸੱਟ ਮਾਰੀ ਗਈ ਤਾਂ ਉਹਨਾਂ ਦੇ ਨਾਲ ਸਖਤੀ ਨਾਲ ਵਿਚਾਰਿਆ ਜਾਵੇਗਾ ਤੇ ਉਹਨਾਂ ਨੂੰ ਕਿਸੇ ਵੀ ਕੀਮਤ ਦੇ ਉੱਤੇ ਬਰਦਾਸ਼ਤ ਨਹੀਂ ਕੀਤਾ ਜਾਵੇਗਾ ਤੇ ਕਿਸੇ ਵੀ ਕੀਮਤ ਦੇ ਉੱਤੇ ਮਾਫ ਵੀ ਨਹੀਂ ਕੀਤਾ ਜਾਵੇਗਾ। ਸੋ ਦੇਖਦੇ ਹਾਂ ਕਿ ਇਸ ਮਾਮਲੇ ਦੇ ਵਿੱਚ ਮੁਕੰਮਲ ਰਿਪੋਰਟ ਕੀ ਆਉਂਦੀ ਹੈ, ਪਰ ਇੰਨੀ ਗੱਲ ਜ਼ਰੂਰ ਹੈ ਕਿ Punjab ਦੇ ਵਿੱਚ ਤੇ ਸਮੁੱਚੇ Bharat ਦੇ ਵੱਖ-ਵੱਖ ਖੇਤਰਾਂ ਦੇ ਵਿੱਚੋਂ ਕਈ ਵਾਰ ਇਹੋ ਜਿਹੀਆਂ ਖਬਰਾਂ ਆਉਂਦੀਆਂ ਜਿਹੜੀਆਂ ਕਿ ਸਿੱਖ ਸਮਾਜ ਦੇ ਮਨ ਦੇ ਉੱਤੇ ਸੱਟ ਮਾਰ ਜਾਂਦੀਆਂ। ਉਸ ਤੋਂ ਅਗਲੀ ਗੱਲ ਇਹ ਆ ਕਿ ਜਿਸ ਤਰੀਕੇ ਦੇ ਨਾਲ ਹੁਣ ਤੋਂ ਸ਼ਰਤਾਂ ਲੱਗ ਰਹੀਆਂ ਕਿ ਭਾਈ ਇਹਨਾਂ Punjab ਦੀਆਂ 4 ਸੀਟਾਂ ਦੇ ਉੱਤੇ ਜਿੱਥੇ ਕਿ ਲੰਘੇ ਕੱਲ ਜ਼ਿਮਨੀ ਚੋਣਾਂ ਹੋਈਆਂ, ਉਹਨਾਂ ਦੇ ਉੱਤੇ ਆ ਜਿੱਤੂ, ਆ ਜਿੱਤੂ ਤੇ ਆ ਜਿੱਤੂ। ਇੱਥੋਂ ਪਤਾ ਲੱਗਦਾ ਪੰਜਾਬੀਆਂ ਨੂੰ ਚੋਣਾਂ ਦਾ ਸੱਚੀ ਮੁੱਚੀ ਚਾਅ ਕਿਵੇਂ, ਜਿਵੇਂ ਕਿ ਮੁੱਢ ਦੇ ਵਿੱਚ ਗੱਲ ਕਹੀ ਗਈ ਆ। ਲੰਘੇ ਕੱਲ ਵੀ ਇਹੋ ਜਿਹਾ ਕੁਝ ਹੋਇਆ ਤੇ ਭਵਿੱਖ ਦੇ ਵਿੱਚ ਪਤਾ ਨਹੀਂ ਹੋਰ ਕੀ ਕੀ ਹੋਣਾ। ਪਰ ਇਹ ਗੱਲ ਜ਼ਰੂਰ ਹੈ ਜੀ ਕਿ ਹੁਣੇ ਤੋਂ 2027 ਦੇ ਲਈ ਮੁੱਖ ਮੰਤਰੀ ਦੇ ਚਿਹਰੇ ਉਛਲ ਉਛਲ ਕੇ ਸਾਹਮਣੇ ਆਉਣੇ ਸ਼ੁਰੂ ਹੋਏ ਆ। ਭਗਵੰਤ ਮਾਨ ਕੀ ਆਮ ਆਦਮੀ ਪਾਰਟੀ ਦੇ ਵੱਲੋਂ ਫਿਰ ਸੀਐਮ ਚਿਹਰਾ ਹੋਣਗੇ, ਇੱਕ ਸਵਾਲ ਇਹ ਆ। ਤੇ ਦੂਜਾ ਸਵਾਲ ਇਹ ਆ ਕਿ ਭਾਵੇਂ 2.25 ਸਾਲ ਪਹਿਲਾਂ ਦੀ ਗੱਲ ਹੀ ਆ ਕਿ ਪ੍ਰਤਾਪ ਸਿੰਘ ਬਾਜਵਾ, ਸੁਖਜਿੰਦਰ ਸਿੰਘ ਰੰਧਾਵਾ ਜਾਂ ਰਾਜਾ ਵੜਿੰਗ, ਇਹਨਾਂ ਤਿੰਨਾਂ ਦੇ ਵਿੱਚੋਂ ਕਾਂਗਰਸ ਦੇ ਵੱਲੋਂ ਮੁੱਖ ਮੰਤਰੀ ਚਿਹਰਾ ਕੌਣ ਹੋਏਗਾ। ਚੌਥਾ ਸਵਾਲ ਮਹੱਤਵਪੂਰਨ ਇਹ ਆ ਕਿ ਭਾਈ ਕੀ ਬੀਜੇਪੀ ਭਵਿੱਖ ਦੇ ਵਿੱਚ ਜੋ ਉਹਨਾਂ ਦੇ ਕੋਲੇ ਹੁਣ ਸਿੱਖ ਚਿਹਰੇ ਨੇ, ਇਹਨਾਂ ਦੇ ਸਿਰ ਦੇ ਉੱਤੇ ਕੁਝ ਕਰ ਸਕੇਗੀ ਜਾਂ ਨਹੀਂ? ਤੇ ਇੱਕ ਮਹੱਤਵਪੂਰਨ ਗੱਲ ਇਹ ਹੈ ਕਿ ਅਕਾਲੀ ਦਲ ਕਦੇ ਪੈਰਾਂ ਸਿਰ ਹੋ ਸਕੇਗਾ ਜਾਂ ਨਹੀਂ। ਇਹਨਾਂ ਗੱਲਾਂ ਨੂੰ ਆਮ ਲੋਕ ਵੀ ਵਿਚਾਰਦੇ ਆ, ਪਰ ਗੱਲ ਕੁੱਲ ਮਿਲਾ ਕੇ ਇਹ ਆ ਕਿ ਇਸ ਵੇਲੇ 2.25 ਸਾਲ ਪਹਿਲਾਂ ਜਿੰਨੇ ਮਰਜ਼ੀ ਅੰਦਾਜ਼ੇ ਪੇਸ਼ ਕੀਤੇ ਜਾਣ, ਮੌਕੇ ਦੇ ਮੁਤਾਬਕ ਤਾਂ ਕੋਈ ਫਿਰਕੀ ਗੇਂਦਬਾਜ਼ੀ ਵਾਂਗੂ ਸਾਰਾ ਕੁਝ ਹੋ ਜਾਣਾ, ਪਰ ਇਸ ਵੇਲੇ ਬੀਜੇਪੀ ਦੇ ਵੱਲੋਂ ਸਿੱਖ ਚਿਹਰੇ ਲੱਭਣ ਦਾ ਰੁਝਾਨ ਜਾਰੀ ਹੈ। ਪਰ ਬੀਜੇਪੀ ਨੂੰ ਇਸ ਗੱਲ ਦੀ ਸਮਝ ਜ਼ਰੂਰ ਆਉਣੀ ਚਾਹੀਦੀ ਹੈ ਕਿ ਹੁਣ ਤੱਕ ਉਹਨਾਂ ਦੇ ਕੋਲੇ ਜਿੰਨੇ ਵੀ ਸਿੱਖ ਚਿਹਰੇ ਆਏ, ਸਾਰੇ ਨਾ ਕਬੂਲ ਕੀਤੇ ਗਏ ਤੇ ਹਾਰੇ ਹੋਏ ਚਿਹਰੇ ਆਏ ਨੇ। ਇਹਨਾਂ ਹਾਰੇ ਹੋਏ ਚਿਹਰਿਆਂ ਦੇ ਸਿਰ ਦੇ ਉੱਤੇ ਜਿੱਤ ਕਿਵੇਂ ਹਾਸਲ ਹੋਏਗੀ, ਸਵਾਲਾਂ ਦਾ ਸਵਾਲ ਇਹ ਆ। ਤੇ ਬਾਕੀ ਬੀਜੇਪੀ ਨੂੰ ਐਤਕੀ ਪਤਾ ਲੱਗ ਜਾਣਾ ਕਿ ਕਿੰਨੇ ਕੁ ਪਾਣੀ ਦੇ ਵਿੱਚ ਆ, ਕਿਉਂਕਿ ਜਿਹੜੇ 23 ਤਰੀਕ ਨੂੰ ਜ਼ਿਮਨੀ ਚੋਣ ਦੇ ਨਤੀਜੇ ਆਉਣੇ ਆ, ਉਹਨੇ ਬਹੁਤ ਕੁਝ ਕਲੀਅਰ ਕਰ ਦੇਣਾ। ਸੋ ਵੇਖਦੇ ਭਾਈ ਆਉਂਦੇ ਸਮੇਂ ਦੇ ਵਿੱਚ ਕੀ ਕੀ ਬਣਦਾ। ਮੁੱਖ ਮੰਤਰੀ ਦੀ ਦੌੜ ਦੇ ਵਿੱਚ ਆਪਣੇ ਸਿਆਸੀ ਸਿਧਾਂਤ ਜੋ ਸਿਆਸੀ ਪਾਰਟੀਆਂ ਭੁੱਲ ਰਹੀਆਂ ਤੇ ਉਹਦੇ ਉੱਤੇ ਕਦੇ-ਕਦੇ ਹੈਰਾਨੀ ਵੀ ਹੁੰਦੀ ਆ ਕਿ ਭਾਈ ਇੱਕ ਸੀਟ ਜਿੱਤਣੀ, ਇੱਕ ਕੁਰਸੀ ਲੈਣੀ, ਇਹੀ ਅੱਜ ਦੀਆਂ ਸਿਆਸੀ ਪਾਰਟੀਆਂ ਦਾ ਆਖਰੀ ਤੇ ਪਹਿਲਾ ਰੁਝਾਨ ਰਹਿ ਗਿਆ, ਇਹੀ ਉਹਨਾਂ ਦਾ ਮਨੋਰਥ ਰਹਿ ਗਿਆ। ਤੇ ਜਾਂਦੇ ਜਾਂਦੇ ਜੇਕਰ ਅਸੀਂ ਗੱਲ ਕਰੀਏ ਲਾਹੌਰ ਸ਼ਹਿਰ ਦੀ, ਜਦੋਂ ਅਸੀਂ ਇਹਨਾਂ ਖਬਰਾਂ ਨੂੰ ਸਾਂਝੀਆਂ ਕਰ ਰਹੇ ਹਾਂ ਤਾਂ ਲਾਹੌਰ ਸ਼ਹਿਰ ਦੇ ਵਿੱਚ ਬੈਠ ਕੇ ਕਰ ਰਹੇ ਹਾਂ। ਪਿਛਲੇ ਕੁਝ ਦਿਨਾਂ ਤੋਂ Punjabi ਕਾਨਫਰੰਸ ਦੇ ਲਈ ਇੱਥੇ ਲਾਹੌਰ ਦੇ ਵਿੱਚ ਪਹੁੰਚੇ ਹੋਏ ਹਾਂ, ਪਰ ਜੋ ਸੰਗਤ ਦੇ ਲੋਕਾਂ ਦੇ, ਭੈਣਾਂ ਵੀਰਾਂ ਦੇ ਵਲਵਲੇ ਆ, ਉਹ ਜ਼ਰੂਰ ਸਾਂਝੇ ਕਰਨੇ ਬਣਦੇ ਆ। ਕੱਲ ਇੱਕ ਨੌਜਵਾਨ ਮਿਲਿਆ, ਉਹਨੇ ਇਹ ਗੱਲ ਕਹੀ ਕਿ ਅਸੀਂ ਤੁਹਾਡੇ ਪ੍ਰੋਗਰਾਮ ਬਹੁਤ ਸੁਣਦੇ ਤੇ ਦੇਖਦੇ ਆ।
ਕੀ ਤੁਸੀਂ ਅਜਮੇਰ ਸ਼ਰੀਫ ਗਏ ਹੋ? ਮੈਂ ਕਿਹਾ ਵੀ ਨਹੀਂ। ਉਹ ਕਹਿੰਦੇ ਵੀ ਜੇਕਰ ਤੁਸੀਂ ਜ਼ਿੰਦਗੀ ਦੇ ਵਿੱਚ ਕਦੇ ਜਾਓ ਤਾਂ ਸਾਡੇ ਵੱਲੋਂ ਉੱਥੇ ਦੁਆ ਕਰਕੇ ਆਇਓ, ਸਾਨੂੰ ਤਾਂ ਪਤਾ ਨਹੀਂ ਵੀਜ਼ੇ ਮਿਲਣੇ ਕਿ ਨਹੀਂ ਮਿਲਣੇ, ਕੀ ਬਣੂ ਕੀ ਨਹੀਂ, ਪਰ ਜੇਕਰ ਤੁਸੀਂ ਜਾਓ ਤਾਂ ਫਿਰ ਉਹਨਾਂ ਨੇ ਕਿਹਾ ਜੀ ਕਿ ਸਾਡੇ ਵੱਲੋਂ ਦੁਆ ਕਰਿਓ। ਵੱਡੀ ਗਿਣਤੀ ਦੇ ਵਿੱਚ ਭੈਣਾਂ ਵੀਰ ਐਸੇ ਨੇ ਜਿਹੜੇ ਕਹਿੰਦੇ ਨੇ ਕਿ ਸਾਡੇ ਦਾਦੇ ਨੇ, ਸਾਡੇ ਪੜਦਾਦੇ ਨੇ, ਸਾਡੇ ਨਾਨੇ ਨੇ ਆਖਰੀ ਸਾਹ ਤੱਕ ਸਾਨੂੰ ਆਪਣੇ Punjab ਦੀਆਂ, ਚੜ੍ਹਦੇ Punjab ਦੀਆਂ ਗੱਲਾਂ ਸੁਣਾਈਆਂ ਕਿ ਇੱਕ ਦੌਰ ਐ ਸੀ, ਇੱਕ ਦੌਰ ਇਸ ਤਰ੍ਹਾਂ ਦਾ ਸੀ, ਇੱਕ ਦੌਰ ਇਸ ਤਰ੍ਹਾਂ ਦਾ ਸੀ, ਆਪਣਾ ਪਿੰਡ, ਸਾਡੀਆਂ ਗਲੀਆਂ, ਸਾਡੇ ਦੋਸਤ, ਸਾਡੇ ਖੇਤ, ਸਾਡਾ ਖੂਹ ਇਵੇਂ ਹੁੰਦਾ ਸੀ। ਉਹਨਾਂ ਦੀਆਂ ਅੱਖਾਂ ਛਲਕ ਜਾਂਦੀਆਂ ਤੇ ਉਹ ਘੁੱਟ ਕੇ ਜੱਫੀ ਪਾਉਂਦੇ ਆ। ਉਹ ਇਹ ਗੱਲ ਕਹਿੰਦੇ ਜੀ ਕਿ ਤੁਸੀਂ ਸਾਡੇ ਉਸ ਥਾਂ ਤੋਂ, ਉਸ Punjab ਦੇ ਵਿੱਚੋਂ ਆਏ ਆ ਜਿੱਥੇ ਸਾਡੇ ਪੁਰਖਿਆਂ ਨੇ ਜਨਮ ਲਿਆ, ਜਿੱਥੇ ਉਹਨਾਂ ਦਾ ਕਾਰੋਬਾਰ ਸੀ, ਜਿੱਥੇ ਉਹਨਾਂ ਦੇ ਖੇਤ ਸੀ, ਤੇ ਉਹ ਤੁਹਾਡੇ ਹੱਥਾਂ ਨੂੰ ਚੁੰਮਦੇ ਆ, ਉਹ ਤੁਹਾਨੂੰ ਗਲਵੱਕੜੀਆਂ ਬਹੁਤ ਨਿੱਘ ਵਾਲੀਆਂ ਪਾਉਂਦੇ ਆ। ਉਹਨਾਂ ਦਾ ਇਹ ਵੀ ਦਰਦ ਆ ਕਿ ਭਾਈ ਅਸੀਂ ਜਾ ਨਹੀਂ ਸਕਦੇ, ਤੇ ਉਹਨਾਂ ਦੇ ਵੱਲੋਂ ਜਿਵੇਂ ਜਾਣ ਦੀ ਸ਼ਿੱਦਤ ਪ੍ਰਗਟਾਈ ਜਾਂਦੀ ਕਿ ਅਸੀਂ ਚੜ੍ਹਦੇ Punjab ਜਾਣਾ। ਜੇ ਕਿਤੇ ਸੱਚੀ ਮੁੱਚੀ ਵੀਜ਼ੇ ਖੁੱਲ੍ਹੇ ਹੋਣ, ਮੈਨੂੰ ਲੱਗਦਾ ਜੀ ਕਿ ਇੱਕ ਮਹੀਨੇ ਲਈ ਵੀ ਜੇਕਰ ਖੋਲ੍ਹ ਦਿੱਤੇ ਜਾਣ ਤਾਂ ਆਪਦੇ ਪਿੰਡਾਂ ਨੂੰ, ਆਪਦੇ ਪੁਰਖਿਆਂ ਦੀ ਧਰਤੀ ਨੂੰ ਦੇਖਣ ਵਾਸਤੇ ਇੱਕ ਐਸੀ ਹਨੇਰੀ ਚੱਲੂਗੀ ਜਿਹੜੀ ਕਿ ਬਹੁਤ ਵੱਡੀ ਹੋਊਗੀ, ਜਿਹਦੇ ਬਾਰੇ ਆਪਾਂ ਕਿਆਸ ਵੀ ਨਹੀਂ ਕਰਦੇ। ਸੋ ਸਮਾਂ ਦੱਸੂਗਾ ਬਣਦਾ ਕੀ ਆ, ਪਰ ਜਜ਼ਬਾਤ ਦੀ ਅਸੀਂ ਕਦਰ ਕਰਦੇ ਹਾਂ। ਸੋ ਜਾਣਕਾਰੀਆਂ ਕੁਝ ਹੋਰ ਵੀ ਸਨ ਦੋਸਤੋ, ਪਰ ਜੋ ਵਕਤ ਦੀ ਘਾਟ ਰੁਕਣ ਦਾ ਇਸ਼ਾਰਾ ਕਰ ਰਹੀ ਹੈ। ਕੱਲ੍ਹ ਨੂੰ ਇਸੇ ਵੇਲੇ ਲਾਹੌਰ ਸ਼ਹਿਰ ਦੇ ਵਿੱਚ ਹੋਰ ਕੀ ਕੀ ਹੋ ਰਿਹਾ ਤੇ ਕੀ ਕੁਝ ਵੇਖ ਰਹੇ ਆ, ਇਹਦੇ ਬਾਰੇ ਵੀ ਜਾਣਕਾਰੀ ਦੇਵਾਂਗੇ। ਤੇ ਨਨਕਾਣਾ ਸਾਹਿਬ ਅਸੀਂ ਚੱਲੇ ਆ ਤੇ ਨਨਕਾਣਾ ਸਾਹਿਬ ਦੇ ਵਿੱਚ ਮੱਥਾ ਟੇਕਣਾ ਤੇ ਜੋ ਜੋ ਉੱਥੇ ਸੰਗਤ ਦੀਆਂ ਗੱਲਾਂ ਬਾਤਾਂ ਹੋਣਗੀਆਂ ਜਾਂ ਜੋ ਵੀ ਪ੍ਰਭਾਵ ਹੋਣਗੇ ਉਹ ਵੀ ਸਾਂਝੇ ਕਰਾਂਗੇ। ਹੁਣ ਦਿਓ ਆਗਿਆ, ਤੁਹਾਡਾ ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ ਸ਼ੁਕਰੀਆ ਜੀ।